ਵਾਓ, ਬਿਊਟੀਫੁਲ। ਆ ਸਹੀ ਆ। ਹੂੰ ਹੂੰ ਨਵੀਆਂ ਡਰੈਸਸ ਲੈਣੀਆਂ ਬਣਦੀਆਂ ਹੀ ਆ। ਨਵਾਂ ਕਾਲਜ ਆ, ਫੇਰ ਨਵੀਂ ਲਾਈਫ ਆ, ਬਣਦਾ ਤਾਂ ਹੈਗਾ ਹੀ ਆ। ਮੰਮੀ, ਮੰਮੀ, ਇੱਧਰ ਆਓ ਯਾਰ।
ਹਾਂਜੀ। ਕੀ ਹੋ ਗਿਆ?
ਆਓ ਤੇ ਸਹੀ।
ਹਾਂ।
ਆ ਦੇਖੋ, ਬੈਠੋ ਬੈਠੋ ਯਾਰ।
ਹਾਂ। ਹਾਂ।
ਆ ਦੇਖਦੇ ਪਏ ਹੋ?
ਹਮ,
ਕੀ ਹੈ? ਸਹੀ ਹੈ।
ਹਮ।
ਏਦਾਂ ਆ, ਬਸ ਫਟਾਫਟ ਚਲੀਏ ਤੇ ਆਪਾਂ ਲੈ ਕੇ ਆਈਏ। ਮੇਰਾ ਕਾਲਜ ਆ ਪਰਸੋਂ ਨੂੰ।
ਲੈ ਆ, ਚੱਲ ਦੋ ਤਿੰਨ ਦੇਖ ਲੈ ਜਿਹੜੀਆਂ ਤੂੰ ਦੇਖਣੀਆਂ।
ਕੀ ਮਤਲਬ ਦੋ ਤਿੰਨ ਦੇਖ ਲੈ? ਮੈਂ ਦੋ ਤਿੰਨ ਦਿਨ ਵਾਸਤੇ ਥੋੜਾ ਨਾ ਕਾਲਜ ਜਾਣਾ ਹੈ। ਰੋਜ਼ ਜਾਣਾ ਤੇ ਮੈਨੂੰ ਨਵੀਆਂ ਡਰੈਸਿਸ ਚਾਹੀਦੀਆਂ ਆ। ਮੈਂ
ਪੁੱਤਰ, ਤੇ ਜਿਹੜੀ ਇੰਨੀ ਅਲਮਾਰੀ ਭਰੀ ਪਈ ਆ, ਬੈੱਡ ਤੇਰੇ ਭਰੇ ਪਏ ਨਵੇਂ ਕੱਪੜਿਆਂ ਦੇ, ਉਹ ਕੀ ਕਰਨੇ?
ਕੀ ਮਤਲਬ ਸਾਰੀਆਂ ਡਰੈਸਾਂ ਪਈਆਂ ਆ? ਮੈਂ ਪੁਰਾਣੀ ਕੋਈ ਡਰੈਸ ਨਹੀਂ ਪਾ ਰਹੀ ਆ, ਕੋਈ ਸੂਟ ਨਹੀਂ ਪਾਵਾਂਗੀ, ਮੈਂ ਨਵਾਂ ਪਾਣਾ ਆ, ਠੀਕ ਹੈ? ਤੇ ਤੁਸੀਂ ਲੈ ਕੇ ਦੋਗੇ।
ਮੇਰੀ ਗੱਲ ਸੁਣ, ਮੈਂ ਤੈਨੂੰ ਕਦੋਂ ਮਨਾ ਕੀਤਾ ਕਿ ਨਹੀਂ ਲੈ ਕੇ ਦੇਣੀ? ਮੈਂ ਤੈਨੂੰ ਇਹੀ ਕਿਹਾ ਕਿ ਮੈਂ ਤੈਨੂੰ ਲੈ ਕੇ ਦਿੰਨੀ ਆ, ਤੂੰ ਦੋ ਦੀ ਜਗ੍ਹਾ ਤਿੰਨ ਲੈ ਲਾ। ਹਨਾ?
ਮੈਂ ਦੋ ਤਿੰਨ ਦੀ ਨਹੀਂ, ਮੈਂ ਤੁਹਾਨੂੰ ਆ ਨਹੀਂ ਕਹਿ ਰਹੀ ਕਿ ਮੈਨੂੰ ਪਰਟੀਕੂਲਰ ਦੋ ਜਾਂ ਤਿੰਨ ਚਾਹੀਦੇ ਆ। ਮੈਨੂੰ ਜਿੰਨੀਆਂ ਚਾਹੀਦੀਆਂ ਮੈਂ ਓਨੀਆਂ ਹੀ ਲਵਾਂਗੀ ਤੇ ਤੁਹਾਨੂੰ ਲੈ ਕੇ ਵੀ ਦੇਣੀਆਂ ਪੈਣੀਆਂ। ਉਹ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੀ ਮੇਰੇ ਅੱਗੇ ਤਾਂ ਚੱਲਣੀ ਨਹੀਂ, ਲੈ ਕੇ ਤੁਹਾਨੂੰ ਦੇਣੀ ਪੈਣੀ ਆ। ਮੈਂ ਕਾਲਜ ਜਾਣਾ ਆ, ਜੇ ਚਾਹੁੰਦੇ ਹੋ ਕਿ ਰੋਜ਼ ਕਾਲਜ ਜਾਵਾਂ ਆਵਾਂ ਤੇ ਮੈਨੂੰ ਵੰਨ ਸਵੰਨਾ ਪਵਾਓ ਪਹਿਲਾਂ, ਮੈਂ ਫੇਰ ਜਾਣਾ ਜੀ। ਮੇਰੀ ਗੱਲ ਸੁਣੋ, ਮੈਨੂੰ ਤੁਸੀਂ ਸੂਟ ਲੈ ਕੱਪੜੇ ਲੈ ਕੇ ਦੇਣੇ, ਡਰੈਸਿਸ ਕਿ ਨਹੀਂ?
ਡਰੈਸਸ ਤੈਨੂੰ ਮੈਂ ਕਿਹਾ ਨਾ, ਚੱਲ ਤੂੰ ਤਿੰਨ ਦੀ ਜਗ੍ਹਾ ਚਾਰ ਲੈ ਲਾ, ਬਸ ਇਸ ਤੋਂ ਵੱਧ ਨਹੀਂ।
ਕੀ ਮਤਲਬ ਤਿੰਨ ਤੋਂ ਚਾਰ? ਮੈਂ ਸਿਰਫ ਤਿੰਨ ਦਿਨ ਵਾਸਤੇ ਕਾਲਜ ਜਾਣਾ ਹੈ ਕਿ ਜਾਂ ਚਾਰ ਦਿਨ ਵਾਸਤੇ ਜਾਣਾ ਹੈ?
ਤੇ ਜਿਹੜੀਆਂ ਅਲਮਾਰੀਆਂ ਭਰੀਆਂ ਪਈਆਂ?
ਤਾਂ ਭਰੀਆਂ ਰਹਿਣ, ਦੇ ਦੋ ਕਿਸੇ ਨੂੰ। ਮੈਂ ਨਹੀਂ ਉਹ ਯੂਜ਼ ਕਰਾਂਗੀ। ਮੈਂ ਕੋਈ ਰਿਪੀਟ ਕੱਪੜਾ ਨਹੀਂ ਪਾਣਾ, ਨਵੇਂ ਕੱਪੜੇ ਲੈਣੇ ਆ ਮੈਂ। ਤੁਸੀਂ ਲੈ ਕੇ ਦੇਣੇ ਆ ਜਾਂ ਨਹੀਂ, ਮੈਨੂੰ ਮੁੱਕਦੀ ਗੱਲ ਮੁਕਾਓ, ਨਹੀਂ ਤਾਂ ਮੈਂ ਪਾਪਾ ਨਾਲ ਗੱਲ ਕਰਾਂਗੀ, ਨਹੀਂ ਤਾਂ ਉਹਨਾਂ ਨੇ ਤਾਂ ਮੈਨੂੰ ਲੈ ਹੀ ਦੇਣੇ ਆ।
ਤੇ ਪਾਪਾ ਦੀ ਸਿਰ ਚੜਾਈ ਤੂੰ ਚੜੀ ਹੋਈ ਆ, ਕੋਈ ਨਹੀਂ ਲੈ ਕੇ ਦੇਣੇ ਬਸ ਜਿਹੜੇ ਪਏ।
ਓ ਕਮ ਔਨ ਮੰਮੀ, ਪਾਪਾ ਨੇ ਤਾਂ ਉਹਨਾਂ ਨੂੰ ਪਤਾ ਹੀ ਆ, ਉਹਨਾਂ ਦੀ ਇੱਕੋ ਇੱਕ ਲਾਡਲੀ ਧੀ ਆ, ਲੈ ਕੇ ਦੇਣੀ ਹੀ ਦੇਣੀ ਆ।
ਤੇ ਲਾਡਲੀ ਤੇ ਪੁੱਤਰ, ਲਾਡਲੀ ਤੇ ਇੰਨੀ ਪੈਸੇ ਏਦਾਂ ਵੇਸਟ ਨਹੀਂ ਕਰੀਦੇ ਹੁੰਦੇ, ਇਵੇਂ ਨਹੀਂ ਕਰੀਦਾ ਹੁੰਦਾ।
ਤੁਸੀਂ ਮੈਨੂੰ ਦੱਸੋ।
ਤੇਰੇ ਕੋਲ ਇੰਨੇ ਵਧੀਆ ਵਧੀਆ ਕੱਪੜੇ ਪਏ ਆ।
ਯਾਰ, ਮੈਨੂੰ ਤੁਹਾਡਾ ਗਿਆਨ ਨਹੀਂ ਚਾਹੀਦਾ ਜਿਹੜਾ ਤੁਸੀਂ ਮੈਨੂੰ ਦੇ ਰਹੇ ਹੋ। ਮੈਨੂੰ ਕੱਪੜੇ ਚਾਹੀਦੇ ਆ, ਉਹ ਵੀ ਨਵੀਆਂ ਡਰੈਸਿਸ।
ਮੈਂ ਤਾਂ ਨਹੀਂ ਲੈ ਕੇ ਦੇ ਰਹੀ, ਆਪਣੇ ਪਾਪਾ ਨਾਲ ਗੱਲ ਕਰ।
ਕਿਉਂ? ਤੇ ਮੈਂ ਫਿਰ ਪਾਪਾ ਨੂੰ ਕਹਿ ਦਾਂਗੀ।
ਬਸ ਕਰ ਕਰ ਗੱਲ, ਮੈਂ ਆਪੇ ਗੱਲ ਕਰ ਲੈਣੀ ਉਹਨਾਂ ਨਾਲ।
ਤੁਸੀਂ ਨਹੀਂ ਲੈ ਕੇ ਦੇਣੇ ਨਾ, ਚਲੋ ਕੋਈ ਗੱਲ ਨਹੀਂ, ਮੈਂ ਸਿੱਧਾ ਪਾਪਾ ਨਾਲ ਗੱਲ ਕਰ ਦੇਣੀ ਆ। ਚਲੋ ਜੀ। ਹੂੰ।
ਪਾਪਾ ਦੇ ਮੇਰੇ ਮੂੰਹ ਲੈਣ ਲੱਗੀ।
ਹੈਲੋ।
ਪਾਪਾ ਨੇ ਸਿਰ ਚੜਾਇਆ।
ਹੈਲੋ ਪਾਪਾ, ਮੇਰੀ ਗੱਲ ਸੁਣੋ। ਮੇਰਾ ਪਰਸੋਂ ਕਾਲਜ ਆ ਤੇ ਮੈਂ ਮੰਮੀ ਨੂੰ ਕਹਿ ਰਹੀ ਹਾਂ ਕਿ ਮੈਨੂੰ ਕੱਪੜੇ ਚਾਹੀਦੇ, ਨਵੀਆਂ ਡਰੈਸਿਸ ਆ, ਤੇ ਆਹ ਦੇਖ ਲਓ, ਮੰਮੀ ਮੈਨੂੰ ਕਹਿੰਦੇ ਮੈਂ ਸਿਰਫ ਦੋ ਦਿਨ ਲੈ ਕੇ ਦੇਣੀ ਆ। ਆਹ ਕੀ ਮਤਲਬ ਹੋਇਆ ਪਾਪਾ?
ਹਾਂਜੀ, ਤੁਸੀਂ ਕਹਿ ਦਿਓ ਇਹਨਾਂ ਨੂੰ, ਜੇ ਨਹੀਂ ਤਾਂ ਤੁਸੀਂ ਮੇਰੇ ਨਾਲ ਚੱਲੋ, ਮੈਂ ਇਹਨਾਂ ਨਾਲ ਜਾਣਾ ਹੀ ਨਹੀਂ ਹੈਗਾ। ਨਾ ਨਾ ਨਾ, ਮੈਂ ਤੁਹਾਡੇ ਨਾਲ ਜਾਵਾਂਗੀ, ਆਪਣੀ ਪਸੰਦ ਦੇ ਲੈ ਕੇ ਦੇਵਾਂਗੀ। ਸਹੀ ਹੈ, ਕਰ ਲਓ ਫਿਰ, ਇਹਨਾਂ ਨੂੰ ਸਮਝਾ ਦਿਓ ਕਿ ਮੈਨੂੰ ਜੋ ਚਾਹੀਦਾ ਉਹ ਲੈ ਕੇ ਦੇਣਗੇ। ਕਰੋ ਗੱਲ, ਕਰੋ ਗੱਲ ਪਾਪਾ ਨਾਲ ਕਰੋ।
ਹਾਂਜੀ। ਨਹੀਂ, ਮੇਰੀ ਗੱਲ ਸੁਣੋ ਇੱਕ ਮਿੰਟ ਵਾਸਤੇ। ਲਾਡਲੀ ਹੈ ਤੇ ਲਾਡਲੀ ਇੰਨੀ ਲਾਡਲੀ ਕੀ ਹੋਈ ਕਿ ਪੈਸੇ ਦੀ ਵੇਸਟੇਜ ਕਰੀ ਚੱਲੇ ਹੈਂ? ਥੋੜਾ ਤੁਸੀਂ ਅਕਲ ਨੂੰ ਹੱਥ ਮਾਰ ਲਓ, ਉਹ ਤਾਂ ਹੈਗੀ ਇਹੋ ਜਿਹੀ ਆ। ਚਲ ਚਲੋ ਠੀਕ ਹੈ, ਮੈਨੂੰ ਠੀਕ ਹੈ ਵੀ ਮੈਨੂੰ ਕੀ ਹਾਂ, ਮੈਂ ਤਾਂ ਕੁਝ ਕਹਿ ਹੀ ਨਹੀਂ ਸਕਦੀ। ਮੈਂ ਮੇਰੀ ਥੋੜੀ ਕੁੜੀ ਤੁਹਾਡੀ ਹੈ, ਮੇਰੀ ਤਾਂ ਹੈ ਹੀ ਨਹੀਂ ਕੁਛ ਲੱਗਦੀ। ਹਾਂ, ਲੈ ਦੂੰਗੀ, ਲੈ ਦੂੰਗੀ, ਜੋ ਮਰਜ਼ੀ ਕਰੋ ਤੁਸੀਂ ਪਿਓ ਧੀ। ਠੀਕ ਹੈ।
ਦੇਖਿਆ, ਮੰਨ ਗਏ ਨਾ ਪਾਪਾ, ਮੰਨ ਗਏ ਨਾ? ਐਵੇਂ ਫਿਰ ਪਹਿਲੇ ਹੀ ਪਹਿਲੇ ਹੀ ਮੰਨ ਜਾਇਆ ਕਰੋ, ਪਤਾ ਵੀ ਹੈ ਕਿ ਪਾਪਾ ਅੱਗੇ ਤੁਹਾਡੀ ਚੱਲਣੀ ਨਹੀਂ ਹੈਗੀ। ਹਾਂ, thank you papa, love you. ਚਲੋ ਹੁਣ ਚਲੋ ਫਟਾਫਟ ਰੈਡੀ ਹੋ ਜਾਓ, ਚੱਲੀਏ ਆਪਾਂ। ਉਹ ਮੇਰੇ ਤੋਂ ਬਿਨਾਂ ਟਾਈਮ ਹੀ ਹੈਗਾ। ਚਲੋ ਚਲੋ ਜਲਦੀ, ਮੈਂ ਬਹੁਤ ਤਿਆਰੀਆਂ ਕਰਨੀਆਂ ਹੈ ਕਾਲਜ ਜਾਣ ਦੀਆਂ। ਹਾਂ, ਇੱਕ ਮਿੰਟ, ਮੇਰੀ ਗੱਲ ਸੁਣ, ਹੋਰ ਸੁਣ ਲਓ, ਪੈਸੇ ਉਹਦੇ ਹਿਸਾਬ ਦੇ ਲੈ ਲਿਓ। ਮੈਂ ਨਾਲ ਜਿੰਨੀਆਂ ਡਰੈਸ ਆ ਓਨੇ ਨਾਲ ਮੈਂ ਸ਼ੂਜ਼, ਸੈਂਡਲ ਸਭ ਕੁਝ ਲੈਣਾ ਆ।
ਤੇ ਜਿਹੜੇ ਉਹ ਇੰਨੇ ਪਏ ਆ ਉਹ
ਤਾਂ ਪਏ ਰਹਿਣ ਦੋ। ਮੈਂ ਹੁਣ ਮੈਚਿੰਗ ਨਾਲ ਡਰੈਸਿਸ, ਤੁਹਾਨੂੰ ਪਤਾ ਹੀ ਆ, ਲੌਂਗ ਸ਼ੂਜ਼, ਸ਼ਾਰਟ, ਬੈਲੀ, ਹਰ ਇੱਕ ਚੀਜ਼ ਲੈਣੀ ਆ। ਠੀਕ ਹੈ, ਪੂਰਾ ਉਹਦੇ ਹਿਸਾਬ ਦੇ ਪੈਸੇ ਲੈ ਲਿਓ ਨਾਲ। ਮੁੜ ਕੇ ਉੱਥੇ ਮੈਨੂੰ ਆ ਨਾ ਕਿਉਂਕਿ ਮੇਰੇ ਕੋਲ ਇੰਨੇ ਨਹੀਂ ਹੈਗੇ। ਮੈਂ ਤੁਹਾਨੂੰ ਕਹਿਤਾ, ਮੈਂ ਇੱਕ ਦਿਨ 'ਚ ਸਾਰੀ ਸ਼ਾਪਿੰਗ ਕਰਨੀ ਹੈ ਕਿਉਂਕਿ ਮੇਰੇ ਕੋਲ ਟਾਈਮ ਥੋੜਾ ਆ।
ਮੇਰੀ ਗੱਲ ਸੁਣ, ਇੰਨੇ ਸ਼ੂ ਨਹੀਂ ਮੈਂ ਲੈ ਕੇ ਦੇਣੇ। ਹੁਣ ਤੂੰ ਤੀਹ ਕਹਿੰਦੀ ਤਾਂ ਤੀਹ ਲੈ ਕੇ ਦੇਵਾਂ? ਤੇਰਾ ਦਿਮਾਗ ਖਰਾਬ ਹੈ।
ਚਲੋ ਤੀਹ ਨਹੀਂ, ਅੱਧ ਲੈ ਦੋ, ਪੰਦਰਾਂ ਲੈ ਦੋ ਫਿਰ। ਹੁਣ ਪੰਦਰਾਂ ਤਾਂ ਤੁਹਾਨੂੰ ਲੈ ਕੇ ਦੇਣੇ ਪੈਣੇ ਆ, ਇਸ ਤੋਂ ਜ਼ਿਆਦਾ ਮੈਂ ਵੀ ਥੱਲੇ ਡਾਊਨ ਨਹੀਂ ਜਾਣਾ। ਜੇ ਕਹਿੰਦੇ ਤਾਂ ਮੈਂ ਕਰਾਂ ਪਾਪਾ ਨਾਲ ਗੱਲ। ਬੋਲੋ, ਜਲਦੀ ਜਲਦੀ ਬੋਲੋ।
ਚੱਲ।
ਚਲੋ ਠੀਕ ਹੈ, ਆਜੋ ਆਜੋ ਆਜੋ, ਫਟਾਫਟ ਆਜੋ, ਨਿਕਲੋ ਨਿਕਲੋ ਨਿਕਲੋ।
ਬੜਾ ਅਹਿਸਾਨ ਕਰਨ ਲੱਗੀ ਨਾ ਮੇਰੇ ਤੇ ਪੰਦਰਾਂ ਲੈ ਕੇ, ਪੰਦਰਾਂ ਲੈਣੇ ਐ ਕਹਿੰਦੀ ਆ ਜਿਵੇਂ ਬਹੁਤ ਉਹ ਵੀ ਦੁਨੀਆ ਤੇ ਹੈਗੇ ਜਿਹਨਾਂ ਨੂੰ ਇੱਕ ਇੱਕ ਜੋੜਾ ਵੀ ਨਹੀਂ ਮਿਲਦਾ।
ਅੱਛਾ ਬੋਲੋ ਨਾ ਹੁਣ, ਤੁਹਾਨੂੰ ਕੀ ਲੱਗਦਾ ਹੈ?
ਉਹ
ਤੁਸੀਂ ਏਦਾਂ ਬੋਲਦੇ ਬੋਲੀ ਜਾਓਗੇ ਤਾਂ ਮੈਂ ਕੁਛ ਲਵਾਂਗੀ ਨਹੀਂ? ਲੈਣਾ ਤਾਂ ਮੈਂ ਤਾਂ ਵੀ ਹੈ। ਦੇਖੋ, ਚਾਹੇ ਤੁਸੀਂ ਮੈਨੂੰ ਰੋ ਕੇ ਲੈ ਕੇ ਦਿਓ, ਚਾਹੇ ਹੱਸ ਕੇ, ਜਿਹੜੀ ਚੀਜ਼ ਮੈਂ ਕਹਿਤੀ ਉਹ ਤਾਂ ਮੈਂ ਲੈਣੀ ਆ। ਠੀਕ ਹੈ, ਤੁਸੀਂ ਏਦਾਂ ਬੋਲੀ ਜਾਓਗੇ ਨਾ ਤਾਂ ਮੈਨੂੰ ਕੋਈ ਫਰਕ ਨਹੀਂ ਪੈਣਾ।
ਉਹ ਤੁਸੀਂ ਤੁਸੀਂ ਪਿਓ ਧੀ ਨਾ।
ਲੈਣਾ ਮਤਲਬ ਲੈਣਾ। ਚਲੋ ਚਲੋ ਬਸ ਠੀਕ ਹੈ।
ਓਹੋ, ਹੁਣ ਚੱਪਲ ਪਾ ਲਾਂ ਕਿ ਬਿਨਾਂ ਚੱਪਲਾਂ ਤੋਂ ਚੱਲਾਂ?
ਓ ਯਾਰ ਪਾ ਲਓ ਫਟਾਫਟ, ਚੱਪਲ ਪਾ ਲਓ ਤੁਸੀਂ, ਸਮਾਂ ਤੁਹਾਨੂੰ ਵੀ ਇੱਕ ਅੱਧੀ ਡਰੈਸ ਲੈ ਦਾਂਗੀ। ਚਲੋ ਔਰ ਲੈ ਦਾਂਗੀ।
ਨਹੀਂ, ਮੈਨੂੰ ਨਹੀਂ ਚਾਹੀਦੀ। ਤੂੰ ਪੂ- ਤੂੰ ਪੂਰੀ ਤੇਰੇ ਪੈ ਜਾਏ ਉਹੀ ਬਹੁਤ ਆ ਮੇਰੇ ਕੋਲ।
ਚਲੋ ਠੀਕ। I'm so excited ਨਾ, ਅੱਜ ਮੇਰਾ ਬਿਗ ਕਾਲਜ ਦਾ ਫਸਟ ਡੇ ਹੈ। ਹੁਣ ਯਾਰ ਇਹ ਮੰਮੀ ਦੀ ਖਿੱਚ ਖਿੱਚ ਨਾ ਉਹਦੇ ਮੈਨੂੰ ਮੇਕਅਪ ਦਾ ਸਮਾਨ ਲੈਣਾ ਹੀ ਭੁੱਲ ਗਿਆ। ਹੁਣ ਕਹਿੰਦੀ ਅੱਜ ਮੈਂ ਸ਼ਾਮ ਨੂੰ ਕਿ ਚਲੋ ਮੇਰੇ ਨਾਲ ਮੇਕਅਪ ਦਾ ਸਮਾਨ ਲੈ ਕੇ ਆਓ।
ਹੋ ਗਈ ਤਿਆਰ?
ਉਹ ਜਵਾਬ ਦੇ ਦੇ ਮਾਂ ਨੂੰ।
ਹਾਂਜੀ ਹਾਂਜੀ ਮੰਮੀ, ਹਾਂਜੀ।
ਤਿਆਰ ਹੋ ਗਈ ਐ? ਤੇ ਟਿਫਨ 'ਚ ਤੇਰੇ ਅਹ, ਕਰਦਾ ਤੇਰਾ ਪੈਕ, ਕੀ ਖਾਏਂਗੀ?
ਹੋ ਗਈ ਤਿਆਰ। What do you mean tiffin? ਮੈਂ ਕੋਈ ਟਿਫਨ ਨਹੀਂ ਲੈ ਕੇ ਜਾ ਰਹੀ ਅੱਜ।
ਨਹੀਂ ਤੇ ਤੂੰ ਭੁੱਖੀ ਰਹਿਣਾ ਸਾਰਾ ਦਿਨ।
ਤੁਸੀਂ ਕਿੰਨੇ ਕਿਉਂ ਭੁੱਖੀ ਰਹਿਣਾ ਆ?
ਹਾਂ।
ਪੈਸੇ ਦਿਓ ਮੈਨੂੰ, ਮੈਂ ਉੱਥੇ ਕੈਂਟੀਨ, ਕੈਫੇ ਬਹੁਤ ਕੁਝ ਮਿਲਦਾ ਉੱਥੇ, ਮੈਂ ਖਾਊਂਗੀ ਆਪਣੀ ਮਰਜ਼ੀ ਦਾ। ਮੈਂ ਘਰ ਦੀ ਰੋਟੀ ਰੋਟੀ ਕੁਝ ਨਹੀਂ ਖਾਣੀ।
ਨਹੀਂ। ਤੂੰ
ਮੰਮੀ, ਇਹ ਇਹ ਪੁਰਾਣੀਆਂ ਗੱਲਾਂ ਆ ਯਾਰ, ਘਰੋਂ ਟਿਫਨ ਲੈ ਕੇ ਜਾਣਾ ਡੱਬੇ 'ਚ ਪਾ ਕੇ। ਨੋ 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 ਨੋ, ਮੈਂ ਉੱਥੇ ਖਾਵਾਂਗੀ। ਪੈਸੇ ਦੇ ਦਿਓ ਮੈਨੂੰ, ਆਨਲਾਈਨ ਕਰ ਕਰ ਦਿਓ ਚਾਹੇ। ਤੁਹਾਡੇ ਉੱਧਰ ਖਿਟਪਿਟ 'ਚ ਨਾ ਆ ਮੇਰਾ ਮੇਕਅਪ ਦਾ ਸਮਾਨ ਰਹਿ ਗਿਆ ਆ, ਸਿਰਫ ਇਹ ਮੇਰੇ ਕੋਲ ਮੈਚਿੰਗ ਲਿਪਸਟਿਕਸ ਨਹੀਂ ਹੈਗੀਆਂ। ਤੇ ਤੁਸੀਂ ਰੈਡੀ ਰਹਿਣਾ, ਸ਼ਾਮੀ ਅੱਜ ਆਪਾਂ ਜਾਣਾ ਹੈ ਸ਼ਾਪਿੰਗ ਕਰਨ।
ਮੈਨੂੰ ਇੱਕ ਗੱਲ ਦੱਸ, ਤੂੰ ਕਾਲਜ ਚੱਲੀ ਹੈ ਕਿ ਤੂੰ ਫੈਸ਼ਨ ਸ਼ੋਅ 'ਚ ਚੱਲੀ ਹੈ?
ਓ ਯਾਰ, ਫੈਸ਼ਨ, ਤੁਸੀਂ ਫੈਸ਼ਨ ਸ਼ੋਅ ਨਾ ਸਮਝੋ, ਅੱਜ ਕੱਲ੍ਹ ਟ੍ਰੈਂਡ ਆ, ਅਲੱਗ ਅਲੱਗ ਪਾ ਕੇ ਜਾਣਾ।
ਪੁੱਤਰ, ਅਸੀਂ ਵੀ ਕਾਲਜਾਂ 'ਚ ਗਈਆਂ ਸੀ, ਹੈਂ, ਅਸੀਂ ਵੀ ਤ- ਕਿਤੇ ਸ- ਇਹ ਸੂਟ ਪਾ ਕੇ ਵਧੀਆ ਤਰ੍ਹਾਂ ਐਨ ਗੁੱਤ ਕਰਕੇ ਤੇ ਚੰਗੀ ਤਰ੍ਹਾਂ ਜਾਈਦੇ ਸੀ, ਅਸੀਂ ਵੀ ਪੜੀਆਂ ਹੀ ਆ।
ਓ ਯਾਰ, ਤੁਹਾਡਾ ਟਾਈਮ ਹੋਰ ਸੀ ਮੰਮਾ, ਅੱਜ ਕੱਲ੍ਹ ਆ ਚੀਜ਼ਾਂ ਨਹੀਂ ਆ। ਠੀਕ ਹੈ, ਚੇਂਜ you know ਸਭ ਕੁਝ ਚੇਂਜ ਹੋ ਚੁੱਕਾ ਹੈ। ਤੁਸੀਂ ਜਾਂਦੇ ਸੀ ਆ ਤੇਲ ਲਾ ਕੇ ਭੈਣ ਜੀ ਭੂੰਜੀ ਬਣ ਕੇ, ਸੌਰੀ, ਅਸੀਂ ਨਹੀਂ ਜਾ ਸਕਦੇ, ਆਪਾਂ ਇੱਦਾਂ ਜਾਵਾਂਗੇ ਜੋ ਸਾਡਾ ਫੈਸ਼ਨ ਹੈ। ਓਕੇ, ਮੈਨੂੰ ਮੰਮਾ ਕੋਈ ਆਰਗਿਊ ਨਹੀਂ ਚਾਹੀਦਾ। ਦੇਖੋ, ਮੇਰਾ ਮੇਰਾ ਸਵੇਰੇ ਸਵੇਰੇ ਮੂਡ ਨਾ ਸਪੋਇਲ ਕਰ ਦਿਓ। ਅੱਜ ਮੈਂ ਹੱਸਦੀ ਖੇਲਦੀ ਜਾਵਾਂ, ਭੇਜੋਗੇ ਮੈਨੂੰ ਪਿਆਰ ਨਾਲ? ਗੁੱਡ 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 ਗੁੱਡ, ਠੀਕ ਹੈ, ਸ਼ਾਮੀ ਗੱਲ ਕਰਦੇ ਆਪਾਂ, ਰੈਡੀ ਰਹੋ ਬਸ।
ਦਫਾ ਤੂੰ ਤੇ ਤੇਰਾ ਪਿਓ, ਕੁਛ ਨਹੀਂ ਹੋ ਸਕਦਾ ਇਹਦਾ, ਕੁਛ ਨਹੀਂ ਹੋ ਸਕਦਾ। ਇਹ ਅਗਲੇ ਘਰ ਪਤਾ ਨਹੀਂ ਕੀ ਕਰੂਗੀ, ਬਗਾਨੀਆਂ ਨੂੰ ਮੈਂ ਕਹਿਣਾ ਛੱਡ।
ਮੰਮੀ ਐਵੇਂ ਫਾਲਤੂ ਦਾ ਬੋਲਦੇ ਰਹਿੰਦੇ ਆ, ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਦੀ ਨਹੀਂ ਚੱਲਣੀ ਹੈਂ, ਫਿਰ ਵੀ ਆਪਣੇ ਆਪ ਹੀ ਗਿਆਨ ਝਾੜ ਦਿੰਦੇ ਸਿਰ ਤੇ। ਮੇਰਾ ਪਹਿਲਾ ਦਿਨ ਹੈ ਕਾਲਜ ਦਾ, ਪਰ ਮਜਾਲ ਹੈ ਕਿ ਹੱਸਦੇ ਖੇਡਦੇ ਭੇਜ ਦੇਣਗੇ। ਹਮ, ਸਾਰਾ ਮੂਡ ਸਪੋਇਲ ਕਰ ਦਿੱਤਾ। ਬਟ ਐਨੀਵੇਜ਼, ਇਹਨਾਂ ਦੀ ਮੈਂ ਚੱਕਰਾਂ ਚ ਆਪਣਾ ਮੂਡ ਖਰਾਬ ਕਰਾਂ, ਮੈਂ ਤਾਂ ਜਾਵਾਂਗੀ ਅੱਜ ਕਾਲਜ। ਇੰਜੋਏ।
ਪੂਜਾ ਪੁੱਤਰ, ਕਿੰਨਾ ਕੁ ਰਹਿ ਗਿਆ ਕੰਮ?
ਹਾਂਜੀ ਤਾਈ ਜੀ, ਬਸ ਤਾਈ ਜੀ, ਇਸੇ ਕਮਰੇ ਦਾ ਰਹਿ ਗਿਆ ਪੋਚਾ, ਬਸ ਫਿਰ ਨਿਕਲਣ ਲੱਗਾ।
ਚੱਲ ਠੀਕ ਹੈ ਪੁੱਤ। ਕਰ- ਅੱਛਾ, ਹਾਂਜੀ।
ਉਹ ਤਾਈ ਜੀ, ਸੱਚ ਨਾ ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂਜੀ ਪੁੱਤ।
ਤਾਈ ਜੀ, ਕੱਲ ਤੋਂ ਮੇਰੇ ਕਾਲਜ ਸਟਾਰਟ ਨੇ ਨਾ, ਤੇ ਮੈਂ ਸਵੇਰੇ ਤੜਕੇ ਆ ਕੇ ਕੰਮ ਕਰ ਜਾਂ, ਜੇ ਤੁਹਾਨੂੰ ਕੋਈ ਦਿੱਕਤ ਨਾ ਹੋਵੇ ਤਾਂ।
ਹਾਂ। ਤੜਕੇ ਕਿੰਨੇ ਕੁ ਵਜੇ ਪੁੱਤ?
ਸਾਢੇ ਚਾਰ ਪੰਜ ਵਜੇ ਤੱਕ।
ਸਾਢੇ ਚਾਰ ਤਾਂ ਨਹੀਂ, ਚੱਲ ਤੂੰ ਪੰਜ ਸਵਾ ਪੰਜ ਵਜੇ ਤੱਕ ਆ ਜਾਇਆ ਕਰੀਂ, ਸਾਢੇ ਚਾਰ ਤਾਂ ਬਹੁਤਾ ਹੀ ਤੜਕਾ ਹੋ ਜਾਣਾ ਨਾ।
ਚਲੋ ਅ, ਠੀਕ ਹੈ ਤਾਈ, ਫਿਰ ਮੈਨੂੰ ਤੁਸੀਂ ਅ, ਵਿਹਲਾ ਕਰ ਦੋਗੇ ਦੋ ਘੰਟੇ 'ਚ?
ਤੂੰ ਜਾਣਾ ਹੈ ਕਿਤੇ?
ਕਾਲਜ ਹੀ ਜਾਣਾ ਹੈ।
ਅੱਛਾ ਹਾਂ ਸੱਚ, ਮੈਂ ਤਾਂ ਭੁੱਲ ਗਈ, ਤੇਰੀ ਵੀ ਤਾਂ ਨਾਲ ਐਡਮਿਸ਼ਨ ਹੋਈ ਆ। ਹਾਂ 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 ਠੀਕ ਆ ਪੁੱਤ, ਕੋਈ ਗੱਲ ਨਹੀਂ, ਮੈਂ ਕਰ ਦੂੰਗੀ ਵਿਹਲਾ ਤੈਨੂੰ, ਦੋ ਦੋ ਘੰਟੇ ਚ ਕਰ ਦੂੰਗੀ, ਕੋਈ ਨੀ।
ਹਾਂਜੀ। ਚ-
ਹਾਂ ਠੀਕ ਹੈ ਪੁੱਤ, ਠੀਕ ਠੀਕ।
ਚਲੋ ਠੀਕ ਹੈ ਤਾਈ ਜੀ।
ਆ ਗਈ ਪੂਜਾ?
ਨਮਸਤੇ ਤਾਈ ਜੀ।
ਨਮਸਤੇ ਪੁੱਤ।
ਹਾਂਜੀ, ਉੱਠ ਗਏ ਤੁਸੀਂ?
ਹਮ, ਬਸ ਉੱਠੀ ਆ ਤੇਰੀ ਆਵਾਜ਼ ਸੁਣ ਕੇ।
ਚਲ ਚੰਗਾ ਤਾਈ, ਮੈਂ ਅਹ ਕੰਮ ਕਰ ਲਾਂ ਫਟਾਫਟ।
ਹਾਏ, ਬੈਗ ਨਾਲ ਹੀ ਲਿਆਈ ਪੁੱਤ?
ਹਾਂਜੀ ਤਾਈ ਜੀ, ਇੱਥੋਂ ਹੀ ਚੱਲ ਜੂੰਗੀ ਨਾ ਕਾਲਜ ਫਿਰ।
ਅੱਛਾ, ਚੱਲ ਲੱਗ ਮੇਰੇ ਕੋਲ ਆਈ ਮੈਂ ਪੁੱਤ। ਪੁੱਤਰ।
ਹਾਂਜੀ ਤਾਈ ਜੀ।
ਮੈਂ ਬੱਚੇ ਚਾਹ ਬਣਾਉਣ ਲੱਗੀ ਆ, ਤੇਰੀ ਵੀ ਬਣਾ ਦਾਂ ਥੋੜੀ ਜਿਹੀ ਚਾਹ, ਪੀਏਂਗੀ?
ਮੈਂ ਏਦਾਂ ਕਰੋ ਤਾਈ ਜੀ, ਥੋੜੀ ਜਿਹੀ ਬਣਾ ਦਿਓ, ਫਿਰ ਮੈਂ ਇੱਥੋਂ ਹੀ ਚਾਹ ਪੀ ਕੇ ਨਾ ਕਾਲਜ ਚੱਲ ਜੂੰਗੀ।
ਤੇ ਪੁੱਤਰ, ਤੂੰ ਕੱਪੜੇ ਨਹੀਂ ਬਦਲਨੇ? ਤੂੰ ਇਹਦੇ ਕੋਲ ਚਲ ਜਾਣਾ?
ਨਹੀਂ ਤਾਈ ਜੀ, ਮੈਂ ਇਹੀ ਪਾ ਕੇ ਜਾਣਾ ਹੈ।
ਤੇ ਆਹ ਤਾਂ ਤੂੰ ਕੱਲ ਵੀ ਪਾਇਆ ਸੀ।
ਮੈਂ ਤਾਈ ਜੀ ਨਾ ਇੱਥੋਂ ਧੋ ਕੇ ਸੁਕਾ ਲਿਆ ਸੀ, ਫਿਰ ਫੇਰ ਹੀ ਪਾਇਆ ਸਵੇਰੇ, ਮੈਂ ਧੋਤਾ ਹੋਇਆ ਹੈ।
ਨਹੀਂ ਧੋਤਾ ਹੋਇਆ ਤਾਂ ਹੈਗਾ, ਤੇ ਹੋਰ ਹੈ ਨਹੀਂ ਕਿ ਕੱਪੜੇ?
ਤਾਈ ਜੀ, ਦੋ ਹੀ ਸੂਟ ਨੇ, ਫਿਰ ਉਹੀ ਬਦਲ ਬਦਲ ਕੇ ਪਾਣੇ ਪੈਂਦੇ। ਦੂਜੇ ਸੂਟ 'ਚ ਮਾੜਾ ਜਿਹਾ ਨਾ ਟੋਕਾ ਜਿਹਾ ਲੱਗਾ ਹੋਇਆ ਸੀ, ਫਿਰ ਮੈਂ ਉਹ ਸੀਨ ਵਾਲਾ ਸੀ, ਫਿਰ ਮੈਂ ਕਿਹਾ ਮੈਂ ਇਹੀ ਪਾ ਲਾਂਗੀ ਸਵੇਰੇ।
ਚੱਲ ਕੋਈ ਨਾ, ਮੈਂ ਕਰ ਤੈਨੂੰ ਨਾ ਮੈਂ ਸੋਨੀਆ ਦੇ।
ਤਾਈ ਜੀ, ਤੁਹਾਨੂੰ ਪਤਾ ਤੇ ਹੈ ਦੀਦੀ ਵੈਸਟਰਨ ਕੱਪੜੇ ਪਾਉਂਦੇ ਆ ਤੇ ਮੈਂ ਵੈਸਟਰਨ ਪਾਉਂਦੀ ਨਹੀਂ ਹੈਗੀ। ਮੈਂ ਇਹੀ ਪਾ ਲਾਂਗੀ, ਵੈਸੇ ਵੀ ਕਾਲਜ ਪੜ੍ਹਨ ਜਾਣਾ, ਫੈਸ਼ਨ ਸ਼ੋਅ ਕਰਨ ਥੋੜੀ ਜਾਣਾ ਮੈਂ।
ਇਹ ਸੋਨੀਆ ਵੈਸਟਰਨ ਕੱਪੜੇ ਪਾਉਂਦੀ ਆ, ਲੇਕਿਨ ਉਹਦੇ ਸੂਟ ਵੀ ਬੜੇ ਬੜੇ ਸੋਹਣੇ ਪਏ ਆ, ਇੱਕ ਇੱਕ ਵਾਰ ਮਸਾਂ ਹੀ ਪਾਏ ਆ। ਉਹ ਕਿੱਥੇ ਪਾਉਂਦੀ ਆ ਸੂਟ ਤੇ ਕਿਹਨੂੰ ਦੇਣੇ ਆ ਮੈਂ? ਤੇ ਤੂੰ ਵੀ ਤਾਂ ਉਹਦੇ ਨਾਲ ਦੀ ਹੀ ਆ, ਹਨਾ? ਤੇ ਜੇ ਤੈਨੂੰ ਨਹੀਂ ਇਤਰਾਜ਼ ਤੇ ਪੁੱਤ ਤੂੰ ਮੈਂ ਤੈਨੂੰ ਦੇ ਦੂੰਗੀ ਸੂਟ, ਪਾ ਲਈ, ਨਾਲੇ ਮੈਂ ਵੀ ਖੁਸ਼ ਹੋ ਜਾਊ, ਨਾਲੇ ਤੂੰ ਵੀ ਖੁਸ਼ ਹੈਂ।
ਚਲੋ ਚੰਗਾ ਤਾਈ ਜੀ, ਫਿਰ ਮੈਨੂੰ ਦੇ ਦਿਓ, ਮੈਂ ਪਾ ਲਾਂਗੀ।
ਹਾਂ, ਮੈਂ ਤੈਨੂੰ ਦੇ ਦੂੰਗੀ।
ਠੀਕ।
ਚੱਲ ਮੇਰੇ ਪੁੱਤ, ਛੇਤੀ ਛੇਤੀ ਵਿਹਲੀ ਹੋ, ਮੈਂ ਚਾਹ ਬਣਾ ਕੇ ਲਿਆਈ।
ਹਾਂ ਹਾਂਜੀ। ਤਾਈ ਜੀ, ਤਾਈ ਜੀ।
ਹਾਂਜੀ ਪੁੱਤ।
ਤਾਈ ਜੀ, ਮੇਰਾ ਕੰਮ ਨਿਬੜ ਗਿਆ, ਮੈਂ ਹੁਣ ਜਾਵਾਂ ਕਾਲਜ?
ਅ, ਇੱਕ ਮਿੰਟ ਰੁਕੀ ਬੱਚੇ, ਇੱਕ ਮਿੰਟ, ਆਈ ਮੈਂ।
ਟਾਈਮ ਹੋ ਗਿਆ।
ਆਈ ਮੈਂ ਆਈ। ਆਲਾ ਪੁੱਤ।
ਹਾਂਜੀ ਤਾਈ ਜੀ।
ਆਲਾ ਸੂਟ ਸੋਨੀਆ ਦਾ, ਤੇ ਮੈਂ ਬਾਕੀ ਸੂਟ ਨਾ ਤੈਨੂੰ ਕੱਢ ਦੂੰਗੀ, ਤੇ ਮੇਰਾ ਪੁੱਤ ਆਹ ਪਾ ਲਾ ਹੈਂ।
ਕੋਈ ਗੱਲ ਨੀ। ਤਾਈ ਜੀ, ਹੁਣ ਤਾਂ ਬਹੁਤ ਲੇਟ ਹੋ ਜਾਣਾ ਕਾਲਜ ਲਈ। ਮੈਂ ਏਦਾਂ ਕਰਦੀ ਕੱਲ ਪਾ ਲਾਂਗੀ, ਅੱਜ ਤਾਂ ਮੈਂ ਧੋ ਕੇ ਪਾਇਆ ਹੀ ਹੈ। ਠੀਕ ਹੈ ਨਾ, ਕੋਈ ਗੱਲ ਨਹੀਂ, ਮੈਂ ਕੱਲ ਪਾ ਲਾਂਗੀ ਸੂਟ।
ਚੱਲ ਚੱਲ ਠੀਕ ਆ।
ਠੀਕ ਹੈ ਤੇ ਚੱਲ ਚੰਗਾ, ਹੁਣ ਮੈਂ ਫਿਰ ਮੈਂ ਜਾਵਾਂ ਕਾਲਜ।
ਹਾਂ। ਅੱਛਾ ਮੇਰੀ ਗੱਲ ਸੁਣ, ਤੇ ਰੋਟੀ ਰੂਟੀ ਲੈ ਕੇ ਆਈ ਆ ਨਾ ਨਾਲ?
ਉਹ ਤਾਈ ਜੀ, ਰੋਟੀ ਸ- ਤੜਕੇ ਤਾਂ ਮੈਂ ਇੱਥੇ ਆ ਗਈ ਕੰਮ ਕਰਨ ਲਈ।
ਹਾਂ।
ਤੇ ਮੰਮੀ ਤੁਹਾਨੂੰ ਪਤਾ ਠੀਕ ਨਹੀਂ ਰਹਿੰਦੇ, ਸਵੇਰੇ ਕਿੱਥੇ ਬਣਾਉਣੀ ਸੀ। ਕੋਈ ਨੀ, ਮੈਂ ਘਰੇ ਆ ਕੇ ਫਿਰ ਖਾ ਲੂੰਗੀ ਰੋਟੀ।
ਹਾਂ, ਤੂੰ ਭੁੱਖੀ ਰਹੇਂਗੀ ਉਦੋਂ ਤੱਕ?
ਕੋਈ ਗੱਲ ਨਹੀਂ ਤਾਈ ਜੀ, ਮੈਨੂੰ ਆਦਤ ਹੈ, ਮੈਂ ਰਹਿ ਲਾਂਗੀ, ਕੋਈ ਗੱਲ ਨਹੀਂ, ਮੈਂ ਅੱਜ ਆ ਕੇ ਖਾ ਲੂੰ।
ਉਹ ਰੁਕ ਰੁਕ ਰੁਕ, ਉਹ ਲੈ ਕੇ ਨਹੀਂ ਗਈ ਭੈਣ ਤੇਰੀ, ਤੇ ਉਹ ਕਹਿੰਦੀ ਮੈਂ ਤਾਂ ਉੱਥੋਂ ਬਾਹਰੋਂ ਬੂਰੋਂ ਹੀ ਖਾਣਾ, ਤੇ ਰੁਕ, ਉਹਦਾ ਟਿਫਨ ਮੈਂ ਤੈਨੂੰ ਦਿੰਦੀ, ਰੁਕ ਰੁਕ ਰੁਕ। ਏਦਾਂ ਕਿੱਦਾਂ ਪੁੱਤ?
ਇਹ ਆ ਲੈ, ਉਵੇਂ ਉਹਦਾ ਪੈਕ ਕੀਤਾ ਟਿਫਨ ਤੇ ਐਵੇਂ ਹੀ ਛੱਡ ਗਈ ਉਹ। ਲੈ ਮੇਰੀ ਧੀ।
ਚਲੋ ਚੰਗਾ ਤਾਈ ਜੀ, ਬਹੁਤ ਬਹੁਤ ਧੰਨਵਾਦ।
ਹਾਂ।
ਚਲੋ ਮੈਨੂੰ ਆਸ਼ੀਰਵਾਦ ਦਿਓ।
ਹਾਂ, ਨਾ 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 ਮੇਰੀ ਧੀ।
ਮੇਰਾ ਅੱਜ ਪਹਿਲਾ ਦਿਨ ਕਾਲਜ ਦਾ, ਮੈਂ ਵਧੀਆ ਵਧੀਆ ਪੜ੍ਹਾਈ ਕਰਾਂ।
ਬਾਬਾ ਜੀ ਤੇਰੇ ਤੇ ਮਿਹਰ ਕਰਨ, ਤਰੱਕੀਆਂ ਬਖਸ਼ਣ। ਜੀ ਰਹਿ ਮੇਰੇ, ਜਾਓ ਜਾਓ ਪੁੱਤ।
ਚਲੋ ਚੰਗਾ ਤਾਈ ਜੀ, ਮੈਂ ਕੱਲ ਆਉਂਗੀ ਟਾਈਮ ਸਿਰ।
ਹਾਂ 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 ਮੇਰੇ ਪੁੱਤ, ਜੀ ਲਾ ਕੇ ਪੜ੍ਹੀਂ।
ਠੀਕ। ਹਾਂਜੀ ਹਾਂਜੀ ਤਾਈ ਜੀ।
ਹੋ ਮੇਰੇ ਮਾਲਕਾ, ਤੇਰੇ ਰੰਗ ਨਿਆਰੇ ਆ। ਦੇਖੋ, ਜਿਨ੍ਹਾਂ ਨੂੰ ਸਹੂਲਤਾਂ ਨਹੀਂ ਤੇ ਉਹ ਕਿਵੇਂ ਕੰਮ ਵੀ ਕਰਦੀ ਕੁੜੀ, ਪੜ੍ਹਦੀ ਵੀ ਹੈ, ਘਰ ਵੀ ਚਲਾਉਂਦੀ ਆ। ਤੇ ਇੱਕ ਮੇਰੀ ਜਿਹਨੂੰ ਹਰ ਇੱਕ ਸਹੂਲਤ ਰੱਬ ਨੇ ਦਿੱਤੀ ਆ, ਪਰ ਵਾਕਈ ਕਿਸੇ ਨੇ ਕਿਹਾ, ਪੈਸੇ ਨਾਲ ਅਕਲਾਂ ਤੇ ਮੱਤਾਂ ਨਹੀਂ ਆਉਂਦੀਆਂ, ਪੈਸੇ ਨਾਲ ਨਹੀਂ ਸੰਸਕਾਰ ਆਉਂਦੇ। ਸੰਸਕਾਰ ਆਉਂਦੇ ਆ ਮਾਂ ਪਿਓ ਦੇ ਦਿੱਤਿਆਂ, ਪਰ ਇੱਥੇ ਮੈਂ ਤਾਂ ਦਿੰਨੀ ਆ, ਮੇਰੇ ਦਿੱਤਿਆਂ ਵੀ ਨਹੀਂ ਆਉਂਦੇ। ਇੰਨਾ ਨਾ ਬੱਚਿਆਂ ਨੂੰ ਪੈਸੇ 'ਚ ਰੋਲੋ ਕਿ ਬੱਚੇ ਪੈਸੇ ਦੀ ਕਦਰ ਹੀ ਭੁੱਲ ਜਾਣ। ਥੋੜਾ ਸਿਖਾਓ ਬੱਚਿਆਂ ਨੂੰ ਪੈਸੇ ਦੀ ਵੈਲਿਊ ਕਰਨਾ। ਤੇ ਆਹ ਦੇਖੋ, ਕਾਮਯਾਬ ਹੀ ਏਦਾਂ ਦੇ ਬੱਚੇ ਹੁੰਦੇ ਜਿਨ੍ਹਾਂ ਨੂੰ ਕੁਛ ਨਹੀਂ ਨਾ ਮਿਲਦਾ, ਜਿਹੜੇ ਕਿਰਸਾਂ ਨਾਲ ਲੈ ਲੈ ਕੇ ਚੀਜ਼ਾਂ, ਉਹ ਕਾਮਯਾਬ ਹੋ ਜਾਂਦੇ ਜ਼ਿੰਦਗੀ 'ਚ। ਵਾਹ ਮੇਰੇ ਮਾਲਕਾ, ਤੇਰੇ ਰੰਗ ਨਿਆਰੇ ਆ, ਤੇਰੇ ਰੰਗ ਨਿਆਰੇ ਮੇਰੇ ਮਾਲਕਾ।